ਲੋ ਜੀ, ਵਿਆਹ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ, ਟੈਂਟ ਲੱਗ ਗਿਆ। ਕੱਲ੍ਹ ਨੂੰ ਵਿਆਹ ਕਰਵਾਏ ਜਾਣੇ ਲੜਕੀਆਂ ਦੇ, 80 ਵਿਆਹ ਹੋਣਗੇ ਕੱਲ੍ਹ ਨੂੰ ਇੱਥੇ Kaler International Public School. So chairman Sardar Kulwant Singh Maluka ji ਦਾ ਬਹੁਤ ਹੀ ਵਧੀਆ ਉਪਰਾਲਾ। ਦੇਖ ਸਕਦੇ ਹੋ ਤੁਸੀਂ, ਸਾਰੀਆਂ ਕੜਾਹੀ ਚੜ੍ਹੀ ਹੋਈ ਹੈ, ਤਿਆਰੀਆਂ ਹੋ ਰਹੀਆਂ ਨੇ, ਟੈਂਟ ਲੱਗ ਚੁੱਕੇ ਨੇ। ਕੱਲ੍ਹ ਨੂੰ ਤੁਹਾਨੂੰ ਵਿਆਹ ਵਿਖਾਵਾਂਗੇ, ਬਣੇ ਰਹੋ ਚੈਨਲ ਤੇ ਆਪਣੇ ਤੇ। ਲੋ ਜੀ, ਵਿਆਹ ਪ੍ਰੋਗਰਾਮ ਹੋ ਗਿਆ ਸ਼ੁਰੂ, ਬਰਾਤਾਂ ਆਉਣ ਲੱਗ ਗਈਆਂ, ਦੇਖ ਸਕਦੇ ਹੋ ਤੁਸੀਂ। ਉਹ ਲਾੜਾ ਖੜਾ ਇੱਕ।
ਸਾਰੇ ਦਰਖਤਾਂ ਦੇ ਨਾਲ ਇੱਕ ਇੱਕ ਲਾ ਦੇ। ਆਏ ਨਹੀਂ ਹੁੰਦਾ।
ਇਹ ਸਾਡੀਆਂ ਮੈਡਮਾਂ। ਲੋ ਵੀ, ਲਾੜੇ ਹੀ ਲਾੜੇ ਤੇ ਦੁਲਹਨਾਂ ਹੀ ਦੁਲਹਨਾਂ ਅੱਜ। ਇੱਕ ਕਿੱਧਰ ਦੀ ਜਾਣਾ ਦੱਸੋ? ਦਰਖਤ ਦਰਖਤ ਤੇ। ਲੋ ਵੀ, ਅੱਜ ਤਾਂ ਕੋਈ ਕਮੀ ਨਹੀਂ ਦੂਲ੍ਹਿਆਂ ਦੀ। ਲਾੜੇ ਹੀ ਲਾੜੇ ਜਿੰਨੇ ਮਰਜ਼ੀ ਲੈ ਲਓ, 80 ਮਿਲਣਗੇ ਅੱਜ, ਕੋਈ ਕਮੀ ਨਹੀਂ। ਇੱਧਰ ਵੀ ਦਹੇਜ ਵਾਲਾ ਸਾਰਾ ਸਮਾਨ ਲਾਤਾ, ਇਹ ਵੀ ਦਿਖਾਉਣੇ ਆ ਤੁਹਾਨੂੰ। ਪਹਿਲਾਂ ਅਸੀਂ ਪੇਟ ਪੂਜਾ ਕਰ ਲਈਏ, ਫੇਰ ਕਰਾਂਗੇ ਕੋਈ ਕੰਮ ਦੂਜਾ। ਭਾਲੋ ਭਾਲੋ ਬਈ, ਵਿਆਹ ਵਾਲੇ ਮੁੰਡੇ ਭਾਲੋ। ਨਹੀਂ, ਵਲੌਗ ਪਾਵਾਂਗੇ ਪੂਰਾ ਬਈ ਆਪਾਂ। ਉਸ ਤੋਂ ਬਾਅਦ ਉਹ ਵੀਡੀਓ ਬਣਾ ਕੇ ਲਿਆਵਾਂਗੇ ਜਿਹੜੇ ਮੇਜ਼ ਕੁਰਸੀਆਂ ਲਾਈਆਂ ਹੋਈਆਂ। ਹੋ ਜਾ ਕਿਤੇ ਪਾਸੇ। ਬਾਬੇ, ਆਪਾਂ ਕਿਹੜਾ ਬਾਬੇ ਨੂੰ ਹੱਥ ਲਾਉਣੇ ਆ? ਚੱਲੀਏ। ਇਹ ਹੈਗੇ ਜੀ ਸਮਾਨ ਸਾਰਾ ਜਿਹੜਾ ਦਿੱਤਾ ਜਾਊਗਾ, ਬੈੱਡ, ਕੂਲਰ, ਕੁਰਸੀਆਂ, ਇੰਨਾ ਕੁਛ। ਉਹ ਵਿਆਹ ਵਾਲੀਆਂ ਕਾਰਾਂ ਕਿੰਨੀਆਂ ਖੜੀਆਂ ਹਨਾ, ਫੁੱਲਾਂ ਵਾਲੀਆਂ। ਉਹ ਫੁੱਲਾਂ ਵਾਲੇ ਘਰ ਆ ਜੀਜੇ ਦੀ ਕੰਟੀਨ ਤੇ ਧੋਣੇ ਆ। ਆ ਜਾਓ, ਕੰਟੀਨ ਤੇ ਧੋ ਲਾਂਗੇ। ਏਸੀ, ਕੂਲਰ, ਬੈੱਡ, ਗੱਦੇ, ਕੁਰਸੀਆਂ ਤੇ ਟੇਬਲ।
ਆਹ ਦੇਖੋ ਜੀ, ਵਿਆਹ ਵਾਲੀਆਂ ਕਾਰਾਂ ਕਿੰਨੀਆਂ ਉਹ ਉੱਥੋਂ ਤੱਕ।
ਗੇਟ ਬੰਦ ਹੋਊਗਾ ਉਧਰਲਾ।
ਉਹ ਕੰਟੀਨ ਤੇ ਜਾਣਾ। ਮੈਨੂੰ ਪੇਟੀਆਂ ਦਾ ਨਹੀਂ ਪਹਿਲਾਂ ਪਤਾ ਲੱਗਿਆ ਵੀ ਆ ਪੇਟੀਆਂ ਵੀ ਆ।
ਇਹ ਪਹਿਲਾਂ ਸਿਲਾਈ ਮਸ਼ੀਨ ਵੀ ਹੁੰਦੀ ਸੀ।
ਮੈਡਮ ਜੀ ਮੁਆਇਨਾ ਕਰਦੇ ਹੋਏ। ਚਲੋ ਯਾਰ, ਹੱਥ ਧੋ ਕੇ ਮੱਥਾ ਟੇਕੀਏ।
ਗੁਰੂ ਪਾਤਸ਼ਾਹ ਨੇ ਦਸਵੇਂ ਪਾਤਸ਼ਾਹ ਨੇ ਤੁਹਾਨੂੰ ਕੌਰ ਬਣਾਇਆ ਸੀ, ਆਪਣੀ ਪੁਤਲੀਆਂ ਬਣਾਈਆਂ। ਸੋ ਆਓ ਆਪਣੀ ਚੁੰਨੀ ਸੰਭਾਲੀਏ, ਆਪਣੇ ਸਿਰਾਂ ਦੇ ਉੱਤੇ ਲਈਏ, ਇਹਨਾਂ ਨੂੰ ਫੈਸ਼ਨ ਨਾ ਬਣਾਈਏ। ਇਕੱਲੇ ਗਲਾਂ 'ਚ ਪਾ ਕੇ ਘੁੰਮਣ ਵਾਸਤੇ ਨਹੀਂ ਹੈ, ਇਹ ਸਿਰ ਕੱਜਣ ਵਾਸਤੇ ਹੈ। ਇਹ ਵੀ ਸਾਡੀ ਇੱਜ਼ਤ ਪੱਗ ਦੇ ਬਰਾਬਰ ਹੈ।
ਸਿਰ ਦਾ ਤਾਜ ਆ।
ਸੋ ਆਓ। ਹੈ। ਪਹਿਲੇ ਮੋੜ ਤੇ ਜਿੱਥੇ ਕਮਰਾ ਬਣਿਆ ਹੋਇਆ, ਉੱਥੇ ਲਿਖ ਕੇ ਵੀ ਲਾਇਆ ਹੋਇਆ ਜੋੜਾ ਘਰ। ਸੋ ਸਾਰੀ ਸੰਗਤ ਨੂੰ ਬੇਨਤੀ ਹੈ।
ਤੇ ਇੱਕ ਵਿਆਹ ਵਾਲਾ ਮੁੰਡਾ ਲੱਗਿਆ ਖੜਾ, ਦੇਖ ਲਓ, ਵੇਖੋ ਗਾਹ ਹੀ ਪਿਆ ਪੈਂਦਾ।
ਭੈਣੇ, ਕਿਤੇ ਇਹ ਨਾ ਹੋਵੇ ਤੈਨੂੰ ਫੜ ਲੈਣ।
ਕਿਉਂ? ਮੈਂ ਤਾਂ ਓਏ ਤੇ ਓਏ, ਆ ਤਾਂ ਉਹਦੇ ਆ ਤਾਂ ਬੱਲੇ ਬੱਲੇ ਬੱਲੇ, ਆ ਘੈਂਟ ਆ ਪ੍ਰੋਗਰਾਮ।
ਉਹ ਕਿੱਧਰ ਗਏ ਰਿਤੂ ਮੈਡਮ, ਕਿੱਥੇ ਗਏ?
ਇੱਕ ਹੋਰ ਆ ਗਈ। ਆਏ।
ਉੱਥੇ ਉਹ ਗਾਣਾ ਗਾਉਣ ਲੱਗ ਗਈ ਉੱਥੇ ਕੀ।
ਆ ਰੋਕ ਲਓ, ਬਾਹਰ ਰੋਕ ਲਓ।
ਜੀਰੇ ਵਾਲਿਆ ਕੀ ਕੌਣ? ਮੈਂ ਕਹਿੰਨੀ ਆ ਕਿੱਥੇ ਬਹਿਨੀ ਆ?
ਜਿੱਥੇ ਮਰਜ਼ੀ ਬਹਿ ਜਾ, ਥਾਂ ਹੀ ਥਾਂ ਹੈ।
ਨਾ ਬਣਾਓ ਵੀਡੀਓ ਬਸ।
ਯਾਰ, ਤੂੰ ਵਿੱਚ ਕਿਉਂ ਬੋਲਦੀ ਆ?
ਕਿਉਂਕਿ ਮੇਰਾ ਜੀ ਕਰਦਾ। ਤੂੰ ਸੀਟੀ ਮਾਰਦੇ ਆ ਕੇ।
ਇੱਧਰ ਤਾਂ ਹੈ ਹੀ ਨਹੀਂ ਕੁਛ।
ਉੱਥੇ ਤਾਂ ਹੋਣਗੇ ਰੂਮ ਚ, ਮੰਮਾ ਨੇ ਕਹਿਣਾ ਤੂੰ ਕਿਉਂ ਲੈ ਕੇ ਚਾਰ ਗਿਆ ਤੂੰ ਜਿਸ ਹਿਸਾਬ ਨਾਲ ਤੂੰ ਕਰਨੀ ਆ।
ਨਦਰ ਕਰੇ, ਜੇ ਸਤਿਗੁਰ
ਨਦਰ ਕਰੇ,
ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਹਰ ਭਉਜਲ ਬਿਖਮ ਤਰੇ, ਭਉਜਲ ਬਿਖਮ ਤਰੇ। ਸੋ ਥਾਨ ਸੁਹਾਵਾ ਰਾਮ ਰਾਜੇ ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੁਰ ਮੁਖ ਲਾਵਾ।
ਰਾਮ ਰਾਜੇ।
ਗੁਰਸਿੱਖਾਂ ਕੀ ਘਾਲ ਥਾਇ ਪਈ, ਜਿਨ ਹਰ ਨਾਮ ਧਿਆਵਾ। ਜਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਬੀਰ ਸੇਵਾ ਕੋ ਦੋਇ ਘੜੇ, ਇੱਕ ਸੰਤ ਇੱਕ ਰਾਮ।
ਕਰਾਵਾ। ਇੱਕ ਰਾਮ।
ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ
ਨਾਮ।
ਹਰ ਸਾਲ ਦੀ ਤਰ੍ਹਾਂ ਇਸ ਨਗਰ ਦੇ ਵਿੱਚ ਮਹਾਨ ਕੁੰਭ ਹੋ ਰਿਹਾ ਹੈ, ਜਿੱਥੇ ਬਾਬਾ ਅਜੈਬ ਸਿੰਘ ਹੁਣੀ ਦਿਨ ਪਰ ਰਾਤ ਆਪ ਬਾਣੀ ਨਾਲ ਜੁੜੇ, ਸੇਵਾ ਨਾਲ ਜੁੜੇ, ਗੁਰੂ ਕੀਆਂ ਸੰਗਤਾਂ ਨੂੰ ਸੇਵਾ ਸਿਮਰਨ ਬੰਦਗੀ ਨਾਲ ਜੋੜ ਰਹੇ ਹੈ। ਆ ਵੱਡਾ ਉਪਰਾਲਾ ਆਏ ਸਾਲ ਧੀਆਂ ਦੇ ਕਾਰਜ ਕਰਦੇ ਨੇ। ਮੈਂ ਬੇਨਤੀ ਕਰਾਂ, ਮਹਾਰਾਜ ਜੀ ਕਹਿੰਦੇ ਉਹਨਾਂ ਸੰਤਾਂ ਦੀ ਨਾ ਮੈਨੂੰ ਧੂੜ ਮਿਲ ਜਾਵੇ। ਗੁਰਸਿੱਖਾਂ ਕੀ ਹਰ ਦੇ, ਹਮ ਪਾਪੀ ਭੀ ਗਤ ਪਾਹੀ।
ਧੂੜ ਗਤ ਪਾਹੀ।
ਆ ਜਿਹੜਾ ਕਾਰਜ ਹੋਣਾ ਨਾ, ਇਹਦੇ ਵਿੱਚ ਪਤਾ ਨਹੀਂ ਕਿਸੇ ਧੀ ਦਾ ਪਿਓ ਨਹੀਂ ਹੋਣਾ, ਕਿਸੇ ਧੀ ਦੀ ਮਾਂ ਨਹੀਂ ਹੋਣੀ। ਤੇ ਮੈਂ ਕਹਿੰਦਾ ਬਾਬਾ ਅਜੈਬ ਸਿੰਘ ਹੁਣਾਂ ਨੇ ਮਾਂ ਵਾਲਾ ਵੀ ਤੇ ਪਿਤਾ ਵਾਲਾ ਵੀ ਰੋਲ ਨਿਭਾਉਣਾ। ਮੈਂ ਬੇਨਤੀ ਕਰਾਂ, ਇਹ ਹਰੇਕ ਦੇ ਹਿੱਸੇ ਨਹੀਂ ਆਉਂਦਾ। ਕੋਈ ਕਿਸੇ ਦੀ ਨਿੰਦਿਆ ਕਰ ਦੂਗਾ, ਨਫ਼ਰਤ ਕਰ ਲੂਗਾ, ਬੇਇੱਜ਼ਤੀ ਕਰ ਦੂਗਾ, ਪਰ ਅਦਬ, ਸਤਿਕਾਰ, ਮਾਣ, ਰਿਸਪੈਕਟ ਨਹੀਂ ਕੋਈ ਦੇ ਸਕਦਾ। ਤੇ ਮੈਂ ਬੇਨਤੀ ਕਰਾਂ, ਬਾਬਾ ਅਜੈਬ ਸਿੰਘ ਜੀ ਧੀਆਂ ਦਾ ਬਾਪ ਬਣ ਕੇ ਸਤਿਗੁਰੂ ਉਹਨਾਂ ਤੋਂ ਸੇਵਾ ਲੈ। ਤੇ ਮੈਂ ਬੇਨਤੀ ਕਰਾਂ, ਵੇਖੋ ਕਿੱਡਾ ਵੱਡਾ ਕਾਰਜ ਹੈ। ਆ ਬਾਬਾ ਜੀ ਹੁਣੇ ਮੈਂ ਦੇਖ ਰਿਹਾ ਸੀਗਾ, ਕਿਤੇ ਭੱਠੀਆਂ ਵੱਲ ਜਾ ਰਹੇ ਹੈ। ਮੈਂ ਬੇਨਤੀ ਕਰਾਂ, ਸਿੱਖੋ, ਚਾਅ ਮੇਰੀਆਂ ਧੀਆਂ ਦਾ ਕਾਰਜ ਹੋਣਾ ਹੈ। ਤੇ ਇੱਥੇ ਧੀ ਦਾ ਕਿਸੇ ਦਾ ਰਿਸ਼ਤਾ ਹੋਵੇ ਨਾ, ਬਹੁਤੇ ਲੋਕ ਬਹਾਨੇ ਮਾਰਦੇ ਆ। ਬਹੁਤੇ ਲੋਕੀ ਕੀ ਕਰਦੇ ਆ, ਕਹਿੰਦੇ 2 ਲੱਖ ਦੇਵੇਂਗਾ ਤਾਂ ਮੈਂ ਤੇਰੀ ਧੀ ਦਾ ਰਿਸ਼ਤਾ ਹੋਣ ਦੇਊਂਗਾ। ਮੈਂ ਉਹਨਾਂ ਦੀ ਨਹੀਂ ਗੱਲ ਕਰਦਾ।
ਇਹ ਤਾਂ ਮੈਂ ਬਾਬਾ ਅਜਾਇਬ ਸਿੰਘ ਹੋਣਾਂ ਦੀ ਗੱਲ ਕਰਦਾ, ਜਿਨ੍ਹਾਂ ਨੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ
ਪਾਈਏ।
ਗੋਲ ਪੱਗ ਬੰਨ ਲੈਣੀ, ਚੋਲਾ ਪਾ ਲੈਣਾ, ਕੱਲਾ ਸੰਤ ਨਹੀਂ ਹੁੰਦਾ। ਮੈਂ ਬੇਨਤੀ ਕਰਾਂ, ਇਹ ਤਾਂ ਜੇ ਆਹ ਦੁਨੀਆ ਵਿੱਚ ਵੇਖੇ ਨਾ ਵੀ ਆਹ ਸਾਰਾ ਮੇਰਾ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਸੰਤ ਉਹ ਹੈ ਜਿਹੜਾ ਕਿਸੇ ਦਾ ਸਵਾਰੇ।
ਸਭ ਬੰਦੇ ਕੋ
ਤੇ ਮਹਾਂਪੁਰਸ਼ ਉਹ ਕਿਹਨਾਂ ਦੀ ਕਿਰਪਾ ਦੇ ਨਾਲ ਰਿਹਾ? ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ ਛੇਵੇਂ ਪਾਤਸ਼ਾਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਕਿਰਪਾ ਸਦਕਾ ਹੋ ਰਿਹਾ। ਤੇ ਮੈਂ ਪਾਵਨ ਸ਼ਬਦ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦਾ ਆਪ ਜੀ ਦੇ ਸਨਮੁਖ ਰੱਖਿਆ ਵੀ ਮੁਕਤ ਭੁਗਤ ਜੁਗਤ ਤੇਰੀ ਸੇਵਾ।
ਸੇਵਾ।
ਆ ਜਿਹੜਾ ਮਹਾਨ ਕਾਰਜ ਹੋ ਰਿਹਾ ਨਾ ਸੇਵਾ, ਇਹ ਬਾਬਾ ਜੀਆਂ ਤੋਂ ਸਤਿਗੁਰੂ ਆਪ ਲੈ ਰਿਹਾ। ਤੇ ਇਸ ਕਾਰਜ ਦੇ ਵਿੱਚ ਪਤਾ ਨਹੀਂ ਕਿੰਨੇ ਇਹੋ ਪਰਿਵਾਰ ਹੋਣਗੇ ਜਿਨ੍ਹਾਂ ਨੇ ਧੀਆਂ ਦੇ ਕਾਰਜਾਂ ਵਾਸਤੇ ਮਾਇਆ ਭੇਜੀ, ਵਸਤਰ ਭੇਜੇ, ਜਿਹੜਾ ਸਮਾਨ ਦੇਣਾ ਉਹਨਾਂ ਦੇ ਵਿੱਚ ਸੇਵਾ ਕੀਤੀ। ਪਰ ਗੁਰੂ ਕੀ ਸੰਗਤ ਦੀ ਪਾਤਸ਼ਾਹ ਜੀ ਦੇ ਬਚਨ ਹੈ ਵੀ ਮਾਣ ਨਾ ਕੀਜੈ ਸ਼ਰਨ ਪਰੀਜੈ ਕਰੇ ਸੋ ਭਲਾ ਮਨਾਈਐ। ਕਿਸੇ ਦਾ ਭਲਾ ਕਰਨਾ ਨਾ ਤੇ ਪਤਾ ਨਹੀਂ ਕਿੰਨੀ ਬੰਦਗੀ ਜਪ ਤਪ ਜਾਂਦਾ ਹੈ। ਧਰਨ ਸਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਬੁੱਠਾ, ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ।
ਖੜ ਰਤਨ ਜੜਾਵੀ, ਗੁਰੂ ਤੁਠਾ।
ਤੇ ਸੱਚੇ ਪਾਤਸ਼ਾਹ ਜੀਆਂ ਦੀ ਦਿਆਲਤਾ ਹੋਈ। ਤੇ ਮੇਰੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਭਾਈ ਜੇ ਸੇਵਾ ਮਿਲਦੀ ਹੈ ਨਾ ਤੇ ਕੋਈ ਪੂਰਬਲੇ ਚੰਗੇ ਕਰਮ ਹੋਣ ਕਰਕੇ ਆ। ਸਪੀਕਰਾਂ ਦੀ ਆਵਾਜ਼ ਸਾਡੇ ਮਲਕੀਤ ਸਾਊਂਡ ਵਾਲਿਆਂ ਨੇ ਛੱਡੀ ਹੈ, ਪਿੰਡ ਜਾਂਦੀ ਹੈ। ਜਿਹੜੇ ਵਿਚਾਰੇ ਮੰਜੇ ਤੇ ਬੈਠੇ ਆ, ਤੁਰਿਆ ਨਹੀਂ ਜਾਂਦਾ, ਬਿਮਾਰ ਹੈ, ਮਨ ਅੰਦਰ ਆਸਾ ਲੋਚਦੀ ਹੈ ਵੀ ਯਾਰ ਮੈਂ ਵੀ ਕਿਤੇ ਜਾਂਦਾ, ਉੱਥੇ ਕਿਤੇ ਵਿਦੇਸ਼ਾਂ ਵਿੱਚ ਕਿੰਨੇ ਬੱਚੇ ਪਰਿਵਾਰ ਬੈਠੇ ਹੈ ਜਿਹੜੇ ਇਸ ਮਹਾਨ ਕੁੰਭ ਦੇ ਵਿੱਚ ਮਾਇਆ ਕਰਕੇ ਸੇਵਾ ਕਰਦੇ ਹੈ। ਭਾਵਨਾ ਹੈ ਨਾ। ਤੇ ਮਹਾਰਾਜ ਜੀ ਕਹਿੰਦੇ ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨਾ ਹਾਰਾ।
ਆਪੇ ਕਰਨਾ ਹਾਰ।
ਜਿਹੜਾ ਐਡਾ ਵੱਡਾ ਕਾਰਜ ਹੋ ਰਿਹਾ ਨਾ, ਇਹ ਸੱਚੇ ਪਾਤਸ਼ਾਹ ਦੀ ਦਿਆਲਤਾ ਹੈ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਆਵੋ ਸੱਜਣਾ।
ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ।
ਕਿਵੇਂ? ਅੱਛਾ।
ਆਓ ਜੀ ਤੂੰ ਆਓ ਹਮਾਰੇ। ਆਓ ਜੀ ਤੂੰ ਆਓ ਹਮਾਰੇ, ਆਓ ਜੀ ਤੂੰ ਆਓ ਹਮਾਰੇ। ਹਰ ਜਸ ਸ਼ਰਵਣ ਸੁਣਾਵਣਾ, ਹਰ ਜਸ ਸ਼ਰਵਣ ਸੁਣਾਵਣਾ। ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ।
ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ ਰਾਮ। ਆਓ ਜੀ, ਅੱਗੇ ਨੂੰ ਆ ਜਾਓ, ਆ ਜਾਣ ਦੀ ਬੇਨਤੀ ਹੈ ਮੂਵੀ ਵਾਲੇ ਵੀਰਾਂ ਨੂੰ, ਥੋੜਾ ਜਿਹਾ ਸਾਈਡ ਤੇ ਹੋ ਜਾਣ। ਬਾਬਾ ਅਜੈਬ ਸਿੰਘ ਦੀ ਸੰਗਤਾਂ ਆ ਰਹੀਆਂ, ਆ ਜਾਣ ਦਿਓ ਅੱਗੇ ਨੂੰ।
ਵਾਹਿਗੁਰੂ।
ਸੋ ਜਿਨ੍ਹਾਂ ਦੀ ਉਡੀਕ ਵਿੱਚ ਆਪਾਂ ਬੈਠੇ ਸਨ, ਧੰਨ ਧੰਨ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਜੀ ਮਹਾਰਾਜ, ਤਿੰਨਾਂ ਤੋਂ ਵਰੋਸਾਏ ਹੋਏ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ। ਸੋ ਬਾਬਾ ਜੀ ਦੇ ਦਰ ਘਰ ਦੇ ਸੇਵਾਦਾਰ ਬਾਬਾ ਅਜੈਬ ਸਿੰਘ ਜੀ, ਸਮੂਹ ਸਤ ਕਰਤਾਰ ਕਮੇਟੀ ਅਤੇ ਕਲੇਰ ਇੰਟਰਨੈਸ਼ਨਲ ਸਕੂਲ ਅਤੇ ਕਾਲਜ ਮਾਤਾ ਬਲਜਿੰਦਰ ਕੌਰ, ਪਿੰਡ ਸਮਾਧ ਭਾਈ ਮੋਗਾ, ਚੇਅਰਮੈਨ ਕੁਲਵੰਤ ਸਿੰਘ ਜੀ ਮਲੂਕਾ, ਹੋਰ ਗੁਰਮੁਖ ਪਿਆਰੇ ਬਾਬਾ ਅਜੈਬ ਸਿੰਘ ਜੀ ਦੇ ਨਾਲ, ਸਮੂਹ ਸਤ ਕਰਤਾਰ ਕਮੇਟੀ ਦੇ ਨਾਲ ਸਹਿਯੋਗ ਦੇ ਰਹੇ ਨੇ। ਸਾਰਿਆਂ ਨੂੰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆਇਆਂ ਜੀਓ ਆਇਆਂ। ਸਤਿਕਾਰਯੋਗ ਸਰਪੰਚ ਕਾਲਾ ਸਿੰਘ ਜੀ ਬਾਗੜੀ, ਹੋਰ ਵੀ ਜਿੰਨੇ ਆਏ ਨੇ, ਸਾਰਿਆਂ ਦਾ ਧੰਨਵਾਦ। ਜੀਓ ਆਇਆਂ, ਜੀਓ ਆਇਆਂ। ਸੋ ਪਿਆਰਿਓ, ਜਿਨ੍ਹਾਂ ਦੀ ਉਡੀਕ ਵਿੱਚ ਬੈਠੇ ਸਾਂ, ਉਹ ਰੱਬ ਦੀਆਂ ਪਿਆਰੀਆਂ ਜੋੜੀਆਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸਨਮੁਖ ਹੋ ਚੁੱਕੀਆਂ ਨੇ। ਜੀਓ ਆਇਆਂ, ਜੀਓ ਆਇਆਂ। ਹੁਣ ਕੀਰਤਨ ਰਾਹੀਂ ਉਹਨਾਂ ਜੋੜੀਆਂ ਨੂੰ ਜੋ ਪਿਆਰ ਹਮ ਘਰ ਸਾਜਨ ਆਏ, ਸਾਚੇ ਮੇਲ ਮਿਲਾਏ, ਸਾਰੇ ਸਰਵਣ ਕਰੋ ਜੀ।
ਹਮ ਘਰ ਸਾਜਣ ਆਏ, ਹਮ ਘਰ ਸਾਜਣ ਆਏ, ਹਮ ਘਰ ਸਾਜਣ
ਆਏ, ਹਮ ਘਰ ਸਾਜਨ ਆਏ, ਸਾਚੇ ਮੇਲ ਮਿਲਾਏ,
ਸਾਚੇ ਮੇਲ ਮਿਲਾਏ, ਸਾਜਨ ਆਏ,
ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਸਾਚੇ ਮੇਲ ਮਿਲਾਏ,
ਸਾਚੇ ਮੇਲ ਮਿਲਾਏ,
ਸਾਚੇ ਮੇਲ ਮਿਲਾਏ, ਹਮ ਘਰ ਸਾਜਨ ਆਏ, ਘਰ ਸਾਜਨ ਆਏ, ਹਮ ਘਰ ਸਾਜਨ ਆਏ। ਅਨ ਦਿਨ ਮੇਲ ਭਇਆ ਮਨ ਮਾਨਿਆ,
ਅਨ ਦਿਨ ਮੇਲ ਭਇਆ ਮਨ ਮਾਨਿਆ।
ਘਰ ਮੰਦਰ ਸੁਹਾਏ, ਘਰ ਮੰਦਰ
ਸੁਹਾਏ।
ਪੰਜ ਸ਼ਬਦ ਧੁਨ ਅਨਹਦ ਵਾਜੇ, ਅਨਹਦ ਵਾਜੇ।
ਪੰਜ ਸ਼ਬਦ ਧੁਨ ਅਨਹਦ ਵਾਜੇ, ਅਨਹਦ ਵਾਜੇ।
ਹਮ ਘਰ ਸਾਜਨ ਆਏ,
ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ।
ਹਮ ਘਰ ਸਾਜਨ ਆਏ,
ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ,
ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ।
ਲਾਹੇ ਬਿਡਾਨੀ ਆਸ,
ਲਾਹੇ ਬਿਡਾਨੀ ਆਸ, ਧਰ ਜੀਅ ਏਕ ਟੇਕ ਤੂੰ, ਇੱਕ ਟੇਕ ਤੂੰ।
ਲਾਹੇ ਬਿਡਾਨੀ ਆਸ, ਲਾਹੇ ਬਿਡਾਨੀ ਆਸ।
ਅਤੀ ਸਤਿਕਾਰਯੋਗ, ਸਭਨਾਂ ਨੂੰ ਰੂਹ ਪਿਆਰ ਕਰਨ ਵਾਲੀ ਬਾਬਾ ਅਜੈਬ ਸਿੰਘ ਜੀ, ਉਹਨਾਂ ਵੱਲੋਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਜਿਹੜੀ ਸੰਗਤ ਖੜ੍ਹੀ ਹੈ ਨਾ, ਬੈਠ ਜਾਓ। ਇਹ ਕੋਈ ਮੇਲਾ ਨਹੀਂ ਗਾ, ਇਹ ਸਤਿਗੁਰੂ ਜੀ ਦੀ ਗੋਦ ਹੈ। ਜਿੰਨੀ ਸੰਗਤ ਖੜ੍ਹੀ ਹੈ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਮਹਾਂਪੁਰਸ਼ਾਂ ਵੱਲੋਂ ਕਿ ਤੁਸੀਂ ਬੈਠ ਜਾਓ। ਆਪ ਜੀ ਸਾਰੇ ਭਾਵਨਾ ਦੇ ਨਾਲ ਆਏ ਹੋ। ਕਿੰਨੀ ਗੁਰੂ ਕੀ ਸੰਗਤ ਦੀਆਂ ਬਹੁਤ ਖੁਸ਼ੀਆਂ ਲੈ ਕੇ ਜਾਓਗੇ ਇੱਥੋਂ। ਇਹ ਬੇਨਤੀ ਹੈ, ਸਾਰੀ ਸੰਗਤ ਆਪੋ ਆਪਣੇ ਬਟੂਆਂ ਦਾ, ਮੋਬਾਈਲਾਂ ਦਾ ਖਿਆਲ ਰੱਖੋ। ਇਹ ਜਿਹੜਾ ਲਾਈਵ ਚੱਲਦਾ, ਆਪਣੇ ਫੋਨ ਤੇ ਵੇਖੋ, ਇਹ ਨਾ ਤੁਹਾਡਾ ਵੇਖਣ ਵਾਲਾ ਕੋਈ ਫੋਨ ਹੀ ਲੈ ਜਾਵੇ। ਬੇਨਤੀ ਹੈ, ਆਪ ਜੀ ਧਿਆਨ ਦੇ ਨਾਲ ਇਸ ਬੇਨਤੀਆਂ ਨੂੰ ਪ੍ਰਵਾਨ ਕਰੋ ਜੀ। ਬਾਬਾ ਕਰਮ ਸਿੰਘ ਦੀ ਬੇਨਤੀ ਕਰਨੀ।
ਟੇਕ ਤੋਂ, ਇੱਕ ਟੇਕ ਤੋਂ ਲਾਹੇ ਬਿਡਾਣੀ ਆਸ, ਲਾਹੇ ਬਿਡਾਣੀ ਆਸ, ਲਾਹੇ ਬਿਡਾਣੀ ਆਸ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ ਧੁਰਿ ਪਿਆ ਸੰਜੋਗ, ਜਿਨ ਧੁਰਿ ਪਿਆ ਸੰਜੋਗ, ਲਾਹੇ ਬਿਡਾਣੀ ਆਸ।
ਹਾਂ ਹਾਂ।
ਕਾਜ ਸਵਾਰਤਾ, ਤਿਨ ਕੇ ਕਾਜ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਸਵਾਰਤਾ, ਸਵਾਰਤਾ। ਗੋਪਾਲ ਤੇਰਾ ਆਰਤਾ,
ਗੋਪਾਲ ਤੇਰਾ ਆਰਤਾ,
ਗੋਪਾਲ ਤੇਰਾ ਆਰਤਾ। ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਸਵਾਰਤਾ।
ਪੱਲੇ ਦੀ ਰਸਮ ਵੀ ਅਦਾ ਹੋਣੀ ਹੈ। ਸਤਿਗੁਰਾਂ ਦੀ ਹਜ਼ੂਰੀ ਵਿੱਚੋਂ ਚਾਰ ਲਾਵਾਂ ਦੇ ਪਾਠ ਸਰਵਣ ਕਰਵਾਏ ਜਾਣਗੇ। ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਨਾਲ ਹੀ ਮੈਂ ਬੇਨਤੀ ਕਰ ਦੇਵਾਂ, ਸੂਖਮ ਅਰਦਾਸ ਹੋਵੇਗੀ। ਸੂਖਮ ਅਰਦਾਸ ਦੇ ਨਾਲ ਹੀ ਮੈਂ ਬੇਨਤੀ ਕਰਾਂ, ਸਮੂਹ ਬਾਬਾ ਅਜੈਬ ਸਿੰਘ ਜੀ, ਉਹਨਾਂ ਦੇ ਸਹਿਯੋਗੀ ਸਮੂਹ ਸਤ ਕਰਤਾਰ ਕਮੇਟੀ, ਜੋ ਪੱਲੇ ਦੀ ਰਸਮ ਅਦਾ ਹੋਣੀ ਹੈ ਭਾਈ, ਉਹ ਵੀ ਸੇਵਾ ਨਾਲ ਹੀ ਨਿਭਾ ਦਿਓ। ਨਾਲ ਹੀ ਸੂਖਮ ਅਰਦਾਸ ਹੋਵੇਗੀ। ਆਓ ਸਤਿਗੁਰਾਂ ਤੋਂ ਆਗਿਆ ਲਈਏ, ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਐ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਤਿਨਾਮ।
ਕਾਰਜ ਦੇ ਸਵਾਰ, ਕਾਰਜ ਦੇ ਸਵਾਰ, ਸਤਿਗੁਰ ਸੱਚ ਸਾਖੀਐ। ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਸੋ ਹਰਿ ਪੈ ਆਖੀਐ। ਸੰਤਾ ਸੰਗ ਨਿਧਾਨ ਅੰਮ੍ਰਿਤ ਕਾ, ਆਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ।
ਸੋ ਬੇਨਤੀ ਹੈ ਇਹਨਾਂ ਬੱਚੀਆਂ ਨੂੰ, ਸੁਭਾਗ ਭਰੀਆਂ ਜੋੜੀਆਂ ਨੂੰ ਕਿ ਸਤਿਗੁਰਾਂ ਦੀ ਹਜ਼ੂਰੀ ਵਿੱਚ ਸੂਖਮ ਅਰਦਾਸ ਹੋਵੇਗੀ, ਜਿਹਦੇ ਵਿੱਚ ਬੱਚੀਆਂ ਔਰ ਲੜਕੇ ਜੋ 80 ਲੜਕੀਆਂ ਦੇ ਵਿਆਹ ਹੋ ਰਹੇ ਨੇ, ਉਹ ਸਾਰੇ ਖੜੇ ਹੋ ਜਾਣ, ਬਾਕੀ ਸੰਗਤ ਬੈਠੀ ਰਹੇ।
ਕਾਰਜ ਦੇ ਸਵਾਰ ਸਤਿਗੁਰ ਸਤ ਸਾਖੀ।
ਕੀਤਾ ਲੋੜੀ ਅਗੰਮ ਸੋ ਹਰਿ ਪੈ ਆਖੀਐ, ਸੋ ਹਰਿ ਪੈ ਆਖੀਐ।
ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ।
ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਦਾਖੀਐ।
ਕੀਤਾ ਲੋੜੀ
ਅਗੰਮ ਸੋ ਹਰਿ ਪੈ ਆਖੀਐ, ਸੋ ਹਰਿ ਪੈ ਆਖੀਐ,
ਸੋ ਹਰਿ ਪੈ
ਆਖੀਐ।
ਚੇਅਰਮੈਨ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਮੈਂ ਨਾਲ ਆਉਣ, ਸਿਹਰੇ ਦੀ ਰਸਮ ਤੇ ਪੱਲੇ ਦੀ ਰਸਮ ਨੂੰ ਅਦਾ ਕਰਨ। ਹਾਂਜੀ ਸਿੰਘ ਸਾਹਿਬ।
ਪੱਲੇ ਤੈਂ ਦੇ ਲਾਗੀ, ਤਉ ਪੱਲੇ ਤੈਂ ਦੇ ਲਾਗੀ। ਤਉ ਪੱਲੇ ਤੈਂ ਦੇ ਲਾਗੀ, ਤਉ ਪੱਲੇ ਤੈਂ ਦੇ ਲਾਗੀ। ਉਸਤਤ ਨਿੰਦਾ ਨਾਨਕ ਜੀ ਮੈਂ ਹੱਥ ਵਡਾਈ ਛੋੜਿਆ, ਛੋੜਿਆ ਹੱਥ ਕਿਛ ਤਿਆਗੀ, ਛੋੜਿਆ ਹੱਥ ਕਿਛ ਤਿਆਗੀ। ਤਉ ਪੱਲੇ ਤੈਂ ਦੇ ਲਾਗੀ, ਤਉ ਪੱਲੇ ਤੈਂ ਦੇ ਲਾਗੀ।
ਭੋਗ ਲਾਵੋ, ਆਪਣਾ ਸੀਤ ਪ੍ਰਸਾਦ ਪਿਆਰੀ ਸਾਧ ਸੰਗਤ ਨੂੰ ਬਖਸ਼ਿਸ਼ ਕਰੋ। ਹੋਰ ਆਈਆਂ ਹੋਈਆਂ ਸਿੱਖ ਸੰਗਤਾਂ ਦੀਆਂ ਹਾਜ਼ਰੀਆਂ ਭੇਟਾਵਾਂ ਦਰ ਪ੍ਰਵਾਨ ਕਰਨੀਆਂ ਜੀ। ਨਾਮ ਚਿਤ ਆਵੇ, ਗੁਰੂ ਨਾਲ ਬਣ ਆਵੇ। ਧੰਨ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਬੋਲੇ ਸੋ ਨਿਹਾਲ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।